ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਨਵੀਂ ਵੀਡੀਓ ਲੈ ਕੇ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਅੱਜ ਗੱਲ ਕਰ ਰਹੇ ਹਾਂ ਜਿਹੜੀ ਪੰਜਾਬ ਖੇਤੀਬਾੜੀ ਵਿਭਾਗ ਵਿੱਚ ਪੰਜਾਹ ਤੋਂ ਵਧੇਰੇ ਪੋਸਟਾਂ ਲਈ ਜਿਹੜੀ ਅਰਜ਼ੀਆਂ ਦੀ ਮੰਗ ਕੀਤੀ ਜਾ ਰਹੀ ਹੈ, ਤੇ ਜਿਹੜੇ ਬੱਚੇ ਪੜ੍ਹੇ ਲਿਖੇ ਹੋਏ ਨੇ ਤੇ ਜਿਨ੍ਹਾਂ ਕੋਲ ਅੱਗੇ ਥੋੜ੍ਹਾ ਜਿਹਾ ਦੱਸ ਦਿੰਦੇ ਆਂਗੇ ਕਿ ਜੋ ਆਪਣੇ ਡਿਪਲੋਮੇ, ਡਿਗਰੀਆਂ ਜਾਂ ਇੱਥੋਂ ਤੱਕ ਕਿ ਜਿਹੜੇ ਪਲੱਸ ਟੂ ਪਾਸ ਨੇ, ਉਹਨਾਂ ਵਾਸਤੇ ਵੀ ਕੁਝ ਪੋਸਟਾਂ ਇਸ ਦੇ ਵਿੱਚ ਦੱਸਾਂਗੇ। ਤੇ ਜਿਵੇਂ ਅਸਿਸਟੈਂਟ ਪਲਾਂਟ ਪੈਥੋਲੋਜਿਸਟ ਦੀ ਕੁਆਲੀਫਿਕੇਸ਼ਨ ਜਿਹੜੀ ਹੈ B S C agriculture, B S C horticulture, ਤੇ ਇਸੇ ਤਰ੍ਹਾਂ ਹੀ ਅਸਿਸਟੈਂਟ ਫੂਡ ਟੈਕਨੋਲੋਜਿਸਟ ਤੇ ਜੂਨੀਅਰ ਇੰਜੀਨੀਅਰ। ਤੇ ਇਸ ਦੇ ਵਿੱਚ ਜਿਵੇਂ ਤੁਸੀਂ ਵੇਖ ਰਹੇ ਹੋ, ਤਨਖਾਹ ਵਗੈਰਾ ਵੀ ਜਿਹੜੀ ਦੱਸੀ ਹੋਈ ਹੈ। ਜੂਨੀਅਰ ਇੰਜੀਨੀਅਰ ਲਈ ਜਿਵੇਂ ਦਸ ਹਜ਼ਾਰ ਤਿੰਨ ਸੌ ਰੁਪਏ ਤੋਂ ਚੌਂਤੀ ਹਜ਼ਾਰ ਅੱਠ ਸੌ ਰੁਪਏ, ਗ੍ਰੇਡ ਪੇ ਵੱਖਰਾ ਜਿਹੜਾ ਅਠਤਾਲੀ ਸੌ ਰੁਪਏ। ਨੈਟਵਰਕ ਕਮ ਪ੍ਰੋਗਰਾਮਿੰਗ ਅਸਿਸਟੈਂਟ ਜਿਹੜਾ, ਇਹਦੇ 'ਚ ਦੋ ਅਸਾਮੀਆਂ ਨੇ ਤੇ ਇਸ ਦਾ ਵੀ ਜਿਹੜਾ ਤਨਖਾਹ ਹੈ ਦਸ ਹਜ਼ਾਰ ਤਿੰਨ ਸੌ ਤੋਂ ਚੌਂਤੀ ਹਜ਼ਾਰ ਅੱਠ ਸੌ ਰੁਪਏ। ਇਸੇ ਤਰ੍ਹਾਂ ਹੀ ਫਾਰਮ ਮੈਨੇਜਰ ਜਿਹੜੀਆਂ ਦੋ ਪੋਸਟਾਂ ਨੇ, ਤੇ ਇਹਨਾਂ ਜਿਹੜੀਆਂ ਪੋਸਟਾਂ ਵਾਸਤੇ ਜਿਹੜੀ ਉਮਰ ਹੈ ਉਹ ਅਠਾਰਾਂ ਸਾਲ ਤੋਂ ਸੈਂਤੀ ਸਾਲ ਤੱਕ ਹੈ। ਤੇ ਹੋਰ ਜਿਹੜੀਆਂ ਕਾਫੀ ਪੋਸਟਾਂ ਨੇ, ਉਹਨਾਂ ਦਾ ਵੀ ਤੁਹਾਨੂੰ ਮੋਟਾ-ਮੋਟਾ ਵੇਰਵਾ ਦੇ ਦਿੰਦੇ ਹਾਂ। ਤੇ ਇਹਨਾਂ ਅਰਜ਼ੀਆਂ ਨੂੰ ਭੇਜਣ ਦੀ ਜਿਹੜੀ ਆਖਰੀ ਮਿਤੀ ਹੈ ਉਹ ਦੋ ਅਪ੍ਰੈਲ ਦੋ ਹਜ਼ਾਰ ਉੱਨੀ ਹੈ। ਕਿਰਪਾ ਕਰਕੇ ਫਿਰ ਨੋਟ ਕਰ ਲਵੋ, ਦੋ ਅਪ੍ਰੈਲ ਦੋ ਹਜ਼ਾਰ ਉੱਨੀ। ਤੇ ਜਿਵੇਂ ਤੁਹਾਨੂੰ ਇੱਕ ਸ਼ੁਰੂ ਦੇ ਵਿੱਚ ਹੀ ਦੱਸਿਆ ਗਿਆ ਸੀ ਜਿਹੜਾ ਐਡਰੈਸ ਹੈ, ਤੇ ਉਸ ਐਡਰੈਸ ਦੇ ਉੱਪਰ ਆਪਾਂ ਚਾਲੀ ਰੁਪਏ ਦਾ ਜਿਹੜੀਆਂ ਡਾਕ ਟਿਕਟਾਂ ਲਾ ਕੇ ਤੇ ਆਪਣੇ ਸਾਰੇ ਜਿੰਨੇ ਵੀ ਆਪਣੇ ਕੋਲੇ ਸਰਟੀਫਿਕੇਟਸ ਵਗੈਰਾ ਹਨ ਉਹ ਕੰਪਲੀਟ ਕਰਕੇ ਉਹਨਾਂ ਨੂੰ ਉੱਥੇ ਆਪਾਂ ਦਿੱਤੇ ਹੋਏ ਐਡਰੈਸ ਦੇ ਉੱਪਰ ਭੇਜ ਦੇਣਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਐਡਰੈਸ। ਤੇ ਹਾਂਜੀ ਦੋਸਤੋ, ਜਿਵੇਂ ਤੁਸੀਂ ਵੇਖ ਰਹੇ ਹੋ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਇਸ ਐਡਰੈਸ ਦੇ ਉੱਪਰ ਤੁਸੀਂ ਜਿਹੜਾ ਚਾਲੀ ਰੁਪਏ ਦੀਆਂ ਡਾਕ ਟਿਕਟਾਂ ਲਾ ਕੇ ਤੇ ਹੋਰ ਜਿੰਨੇ ਵੀ ਉਸਦੇ ਜ਼ਰੂਰੀ ਕਾਗਜ਼, ਤੁਹਾਡੇ ਸਰਟੀਫਿਕੇਟਸ ਵਗੈਰਾ ਨੇ, ਉਹ ਨਾਲ ਨੱਥੀ ਕਰ ਦਿਓ। ਤੇ ਹੁਣ ਅੱਗੇ ਤੁਹਾਨੂੰ ਅਸੀਂ ਦੱਸ ਰਹੇ ਹਾਂ ਕੁਛ ਮੋਟੇ-ਮੋਟੇ ਜਿਹੜੀਆਂ ਅਸਾਮੀਆਂ ਦਾ ਵੇਰਵਾ, ਤੇ ਬਾਕੀ ਡਿਟੇਲ 'ਚ ਤੁਸੀਂ ਖੁਦ ਵੈਬਸਾਈਟ ਤੇ ਜਾ ਕੇ ਵੀ ਕਾਗਜ਼ ਪੱਤਰ ਧਿਆਨ ਨਾਲ ਭਰਦੇ ਸਮੇਂ ਤੇ ਕਿਹੜੀ ਪੋਸਟ ਦੇ ਤੁਸੀਂ ਯੋਗ ਹੋ, ਜਿਵੇਂ assistant professor, assistant plant pathologist, assistant food technologist, junior engineer, network cum programming, farm manager, programme assistant, steno typist, clerk, agriculture sub inspector, ਤੇ ਇਸੇ ਤਰ੍ਹਾਂ ਹੀ ਅੱਗੇ tractor driver, jeep car driver, tractor driver K V K ਵਾਸਤੇ, ਤੇ ਡਰਾਈਵਰ ਇਸੇ ਤਰ੍ਹਾਂ ਹੀ ਕੇ ਵੀ ਕੇ ਵਾਸਤੇ ਦੋ ਪੋਸਟਾਂ ਨੇ। Hostel boy, ਕੁੱਕ ਕਮ ਚੌਕੀਦਾਰ, ਬੇਲਦਾਰ ਤੇ ਮੈਸੇਂਜਰ, ਮਾਲੀ, ਚੌਕੀਦਾਰ, ਗਰਾਊਂਡ ਮਾਰਕਰ। ਸੋ ਦੋਸਤੋ, ਇਸ ਤਰ੍ਹਾਂ ਹਰ ਤਰ੍ਹਾਂ ਦੀਆਂ ਜਿਹੜੀਆਂ ਨੇ ਪੋਸਟਾਂ ਤੇ ਯੋਗਤਾ ਜਿਹੜੀ ਹੈ ਉਹ ਪਲੱਸ ਟੂ ਤੋਂ ਤੇ ਉੱਪਰ ਜਿਸ ਜਿਸ ਤਰ੍ਹਾਂ ਦੀ ਪੋਸਟ ਹੈ ਉਸ ਵਾਸਤੇ ਜਿਹੜੀ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਪੀ ਏ ਯੂ ਦੀ ਵੈਬਸਾਈਟ ਤੇ ਜਾ ਕੇ ਵੀ ਚੰਗੀ ਤਰ੍ਹਾਂ ਵੇਖ ਕੇ ਫਿਰ ਆਪਣੇ ਫਾਰਮ ਭਰ ਸਕਦੇ ਹੋ। ਤੇ ਸਾਡਾ ਜੋ ਫਰਜ਼ ਸੀ ਆਪ ਜੀ ਤੱਕ ਜਾਣਕਾਰੀ ਪਹੁੰਚਾਉਣਾ, ਤੇ ਤੁਸੀਂ ਇਸ ਸਮੇਂ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਉਠਾਓ। ਤੇ ਇਸੇ ਅੱਜ ਦੀ ਗੱਲਬਾਤ, ਬਹੁਤ ਬਹੁਤ ਧੰਨਵਾਦ।